ਕਿਹਦਾ ਫੋਨ ਆ ਓਏ?
ਗੱਡੀ ਭਰਾ ਦੇ ਵਿਆਹ ਤੇ ਗੱਡੀ
ਸਮਝ ਗਿਆ ਮੈਂ।
ਜਾਂ ਸਾਡੇ ਘਰੇ ਵੀ ਜੇ ਕੋਈ ਮਸਲਾ ਹੋਵੇ ਹਨਾ ਵੀ ਐ ਕਹਿਣ ਵੀ ਹਾਂ ਵੀ ਅੱਜ ਕਬਜ਼ਾ ਲੈਣਾ ਗਾ।
ਹਾਂ, ਤੁਸੀਂ ਬਦਮਾਸ਼ਨ ਬਣਨਾ ਚਾਹੁੰਦੇ ਹੋ? ਠੀਕ ਹੈ। ਪਰਿਵਾਰ ਵਾਲੇ ਕੀ ਕਹਿੰਦੇ ਨੇ ਵੀ ਕੁੜੀ ਕਿੱਦਾਂ ਦੀ ਹੋਵੇ?
ਉਹਦਾ ਕੁਛ ਨਹੀਂ ਕਹਿੰਦੇ, ਕਿਹੜੀ ਮਰਜ਼ੀ ਲਿਆ।
ਵੀ ਬਸ ਕੁੜੀ ਹੋਵੇ?
ਹਾਂ, ਕੁੜੀ ਲਿਆ।
ਵੀ ਕੁੜੀ ਹੋਵੇ, ਤੁਰਦੀ ਹੋਵੇ।
ਤੁਰਦੀ ਹੋਵੇ। ਦੁੱਧ ਪਾਉਣਾ ਡੈਰੀ ਤੇ ਜੀ?
ਨਹੀਂ ਸਰ, ਪਾਉਂਦੇ ਨਹੀਂ, ਘਿਓ ਇਕੱਠਾ ਨਹੀਂ ਜਾਂਦਾ।
ਅੱਛਾ, ਆਪ ਹੀ ਖਾਂਦੇ ਹੋ, ਆੜੀ ਨਹੀਂ ਤੈ।
ਤੇ ਮੈਂ ਇੱਕ ਗੱਲ ਅਕਸਰ ਦੇਖਦਾ ਵੀ ਜਿਹੜੇ ਛੋਟੇ ਛੋਟੇ ਵੀ ਮੁੰਡੇ ਆ ਜੀ ਹਨਾ ਜੀ, ਉਹ ਕੂਲ ਲਿਪ ਬਹੁਤ ਯੂਜ਼ ਕਰਦੇ ਆ ਜੀ। ਤੇ ਬਾਈ ਜੀ ਮੇਰੀ 25 ਸਾਲ ਦੀ ਉਮਰ ਹੋ ਗਈ, ਅੱਜ ਤੱਕ ਮੈਂ ਭਰਤੀਆਂ ਦੇਖੀਆਂ ਜੀ, ਐਕਸੀਲੈਂਟ ਹੀ ਮੇਰੀ ਰੇਸ ਰਹੀ ਹੈ ਜੀ।
ਕੀ ਬਾਤ ਹੈ।
ਮੰਨ ਚਲੋ ਆਈਲੈਟਸ ਵੀ ਕੀਤੀ ਸੀ ਜੀ, ਦੋ ਵਾਰੀ ਫਾਈਲ ਲਾਈ ਜੀ, ਰਿਫਿਊਜ਼ਲ ਆ ਗਈ। ਵਧੀਆ ਜੀ, ਇਹਦਾ ਘਰੋਂ ਠੀਕ ਹੈ ਸਿਸਟਮ, ਮੈਂ ਘਰੋਂ ਗਰੀਬ।
ਨਾ ਨਾ ਨਾ, ਕੋਈ ਗਰੀਬ ਨਹੀਂ ਬਾਈ।
ਹਾਂਜੀ ਹਾਂਜੀ।
ਉਹ ਚੀਜ਼ਾਂ ਯਾਦ ਕਰਕੇ ਕਿਵੇਂ ਜਿਹਾ ਲੱਗਦਾ ਵੀ ਅੱਜ ਨਾ ਹੀ ਜਾਈਏ ਬਾਹਰ?
ਨਹੀਂ ਖੈਰ ਮਿਸ ਤਾਂ ਬਹੁਤ ਕਰਦੇ ਆ ਜੀ, ਜਾਣ ਨੂੰ ਜੀ ਵੀ ਕਰਦਾ ਬਹੁਤ, ਇਸ ਕਰਕੇ ਮੈਂ ਮੇਰੇ ਫਰੈਂਡ ਦਾ ਟੈਟੂ ਵੀ ਬਣਵਾਇਆ ਹੋਇਆ ਜੀ।
ਕਿਆ ਬਾਤ ਹੈ। ਟੈਟੂ ਬਾਈ ਜ਼ਰੂਰ ਦਿਖਾ ਦਿਓ, ਤੁਹਾਡੇ ਫਰੈਂਡ ਤੱਕ ਮੇਰਾ ਟੈਟੂ ਦਿਖਾਓ। ਜਿਵੇਂ ਪਹਿਲਾਂ ਕਹਿੰਦੇ ਵੀ ਬੜਾ ਪਿਆਰ ਹੋਣਾ ਜ਼ਰੂਰੀ ਹੈ।
ਨਹੀਂ, ਪਹਿਲਾਂ ਜਦੋਂ ਸਾਡਾ ਚਲੋ ਵਧੀਆ ਟਾਈਮ ਸੀਗਾ ਜੀ, ਵਧੀਆ ਸਾਡੇ ਆਉਂਦੇ ਜਾਂਦੇ ਸੀਗੇ ਜੀ, ਮਾੜਾ ਮੋਟਾ ਸੀਗਾ ਜੀ ਆਉਣ ਲੈਣ ਦੇਣ, ਆਪ ਵੀ ਜਾਂਦੇ ਸੀਗੇ ਤੇ ਪਰ ਹੁਣ ਥੋੜਾ ਜਿਹਾ ਜ਼ਿਆਦਾ ਮਾੜਾ ਟਾਈਮ ਆਇਆ, ਹੁਣ ਨਹੀਂ ਕੋਈ ਨਹੀਂ ਖੜਦਾ ਜੀ ਹੈਗੇ, ਆਪਾਂ ਫਿਰ ਮੱਥੇ ਨਹੀਂ ਲੱਗਦੇ ਜੀ ਉਹਨਾਂ ਦੇ।
ਮਤਲਬ ਜੀ ਸਾਡੇ ਫੌਜੀ ਸਾਹਿਬ ਨੇ ਮੈਨੂੰ ਕਹਿੰਦੇ ਆ, ਉਹ ਰਿਟਾਇਰ ਨੇ ਜੀ, ਉਹਨਾਂ ਕੋਲੇ ਫੀਮ ਰੱਖਦੇ ਆ, ਕਹਿੰਦੇ ਵੀ ਤੁਸੀਂ ਇਹ ਕੋ ਫੀਮ ਖਾ ਕੇ ਗਾ ਯਾਰ। ਮੈਂ ਕਹਿੰਦਾ ਗਾਊਂਗਾ ਤਾਂ ਹੀ ਗਾਊਂਗਾ ਜੀ, ਨਸ਼ਾ ਕਰਕੇ ਨਹੀਂ ਗਾਉਂਦਾ ਜੀ।
ਅਵੇਲੇਬਲ ਨੇ। ਕੀ ਲੱਗਦਾ ਵੀ ਜਿਹੜਾ ਸਮੇਂ 'ਚ ਅਪਡੇਟ ਆਇਆ ਉਹ ਜਾਇਜ਼ ਹੈ ਜਾਂ ਨਜਾਇਜ਼ ਹੈ ਬਾਈ?
ਜਿਹੜਾ ਆ ਮੰਨ ਲਓ ਜੀ ਬਦਲਾਅ ਆਇਆ ਜੀ, ਮੈਨੂੰ ਵਧੀਆ ਲੱਗਦਾ ਜੀ, ਮੰਨ ਲਓ ਬਹੁਤ ਵਧੀਆ ਜੀ। ਤੇ ਮੈਂ ਚਾਹੁੰਦਾ ਜੀ ਜਿਵੇਂ ਹੁਣ ਆਪਣੇ ਜਦੋਂ ਪੰਜਾਬ ਆਈ, ਮਤਲਬ ਪੰਜਾਬ ਕੀ ਪੂਰਾ ਵਰਲਡ ਹੀ ਲਾ ਲਓ ਜੀ, ਸੰਸਾਰ ਹੀ ਲਾ ਲਓ ਨਾ, ਕਿਉਂਕਿ ਨਸ਼ਾ ਹੀ ਅੱਜ ਕੱਲ੍ਹ ਮੈਂ ਨਾ ਮੰਨ ਲਓ ਜਦੋਂ ਪਿੰਡ ਦੇ ਵਿੱਚ ਹੀ ਜ਼ਿਆਦਾਤਰ ਮੇਰੇ ਕਾਲਜ ਦੇ ਵਿੱਚ ਹੀ ਮੰਨ ਲਾ ਦੋਸਤ ਨੇ ਜੀ, ਪਿੰਡ ਦੇ ਵਿੱਚ ਜਦੋਂ ਬਾਹਰ ਸਰਕਲ ਦੇ ਵਿੱਚ ਦੇਖੋ ਮੇਰੇ ਜ਼ਿਆਦਾ ਸਟੂਡੈਂਟ ਹੀ ਨੇ ਜੀ, ਮੇਰੇ ਤੋਂ ਵੱਡੇ ਵੀ ਤੇ ਮੇਰੇ ਹਾਣ ਦੇ ਮੇਰੇ ਸਟੂਡੈਂਟ ਹੈ ਜੀ। ਤੇ ਮੈਂ ਇੱਕ ਗੱਲ ਅਕਸਰ ਦੇਖਦਾ ਵੀ ਜਿਹੜੇ ਛੋਟੇ ਛੋਟੇ ਵੀ ਮੁੰਡੇ ਆ ਜੀ ਹਨਾ ਜੀ, ਉਹ ਕੂਲ ਲਿਪ ਬਹੁਤ ਯੂਜ਼ ਕਰਦੇ ਆ ਜੀ। ਤੇ ਬਾਈ ਜੀ ਮੇਰੀ 25 ਸਾਲ ਦੀ ਉਮਰ ਹੋ ਗਈ, ਅੱਜ ਤੱਕ ਮੈਂ ਭਰਤੀਆਂ ਦੇਖੀਆਂ ਜੀ, ਐਕਸੀਲੈਂਟ ਹੀ ਮੇਰੀ ਰੇਸ ਰਹੀ ਹੈ ਜੀ। ਐਕਸੀਲੈਂਟ ਮੈਂ ਪੇਪਰ ਦੇ ਵਿੱਚ ਵੀ ਚਲੋ ਜੀ ਉਹ ਤਾਂ ਕੁਦਰਤੀ ਹੈ ਨਾ ਜੀ, ਕੋਈ ਮੇਰੇ MH ਪੈਂਦੀ ਹੈ ਜੀ ਬਾਂਹ ਦੇ ਵਿੱਚ, ਤੇ ਮੈਂ 7 ਭਰਤੀਆਂ, ਸੱਤਾਂ ਤੇ ਐਕਸੀਲੈਂਟ ਰੇਸ ਲਈ ਹੈ ਜੀ ਮੈਂ, ਤੇ ਅੱਜ ਤੱਕ ਜ਼ਿੰਦਗੀ ਦੇ ਵਿੱਚ ਕੋਈ ਨਸ਼ਾ ਨਹੀਂ ਕਰਿਆ ਜੀ। ਕੂਲ ਲਿਪ ਲਾਉਣੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਮੈਂ ਇਹੀ ਕਹਿਣਾ ਹੁੰਦਾ ਵੀ ਚਲੋ ਜਿਹੜੇ ਛੋਟੇ ਆ ਜੀ, ਜਿਹੜੇ ਹਨਾ ਜਿਵੇਂ ਹੁਣ ਜਵਾਕ ਆ, ਉਹੀ ਮੰਨ ਲਾ ਕੂਲ ਨਾਲੇ ਉਹਦੇ ਉੱਪਰ ਦੇਖੋ ਫੋਟੋ ਬਣਾਈ ਹੋਈ ਹੈ ਜੀ ਹਨਾ, ਆਪਾਂ ਦੇਖੋ ਵੀ ਉਹਦੇ ਉੱਤੇ ਦੱਸਿਆ ਹੋਇਆ ਵੀ ਇਹ ਚੀਜ਼ ਮੌਤ ਆ ਹਨਾ ਜੀ, ਵੀ ਫੇਰ ਵੀ ਬੰਦੇ ਉਹਨੂੰ ਯੂਜ਼ ਕਰਦੇ ਆ ਜੀ।
ਮੈਂ ਕੋਈ ਇਹ ਮੇਰੇ ਭਰਾ ਆ ਗਏ ਸਾਰਿਆਂ ਨਾਲ ਦੋਸਤ ਨੇ, ਮੈਂ ਕੋਈ ਇਹਨਾਂ ਨੂੰ ਲਾ ਕੇ ਨਹੀਂ ਕਹਿ ਰਿਹਾ।
ਹਾਂ ਬਿਲਕੁਲ।
ਵੀ ਮਤਲਬ ਮੈਂ ਇੱਕ ਕਹਿਣ ਦੀ ਗੱਲ ਵੀ ਉਹਦੇ ਉੱਪਰ ਫੋਟੋ ਦਿੱਤੀ ਆ ਹਨਾ, ਆਪਾਂ ਫੇਰ ਵੀ ਫੋਟੋ ਦੇਖ ਕੇ ਵੀ ਹਨਾ ਜੀ ਉਹਨੂੰ ਮਤਲਬ ਯੂਜ਼ ਕਰ ਰਹੇ ਆ, ਖਾ ਰਹੇ ਆ।
ਆਪਣੇ ਨਾ ਬੱਚਿਆਂ ਦਾ, ਆਪਣੇ ਯੂਥ ਦਾ ਵਿਜ਼ਨ ਇਹ ਬਣ ਗਿਆ ਵੀ ਜਿਹੜੀ ਚੀਜ਼ ਮਾੜੀ ਅਸੀਂ ਉਹ ਕਰਕੇ ਦੇਖੀਏ ਟਰਾਈ। ਇੱਕ ਆਪਣੇ ਇੱਥੇ ਦੇ ਲੋਕੀ ਬੜੇ ਹੀ ਸਮਝਦੇ ਆ, ਮੰਡੀਰ ਲਾ ਲਓ, ਆਪਣਾ ਯੂਥ ਲਾ ਲਓ, ਇਹ ਵੀ ਪਤਾ ਨਹੀਂ ਜੇ ਸਾਡੇ ਬੁੱਲ 'ਚ ਕੂਲਿਪ ਲੱਗੀ ਹੋਊਗੀ ਜਾਂ ਅਸੀਂ ਮਾੜਾ ਜਿਹਾ ਮੜਕ 'ਚ ਕਹਿ ਦਈਏ ਵੀ ਦਾਰੂ ਦੂਰੂ ਪੀ ਕੇ ਤੁਰਾਂਗੇ, ਪਤਾ ਨਹੀਂ ਸਾਡੀ ਇੱਕ ਐਂ ਵੱਖਰੀ ਪਹਿਚਾਣ ਡਿਵੈਲਪ ਹੁੰਦੀ ਹੈ।
ਹਾਂਜੀ ਹਾਂਜੀ, ਮੈਂ ਕਈ ਵਾਰੀ ਗਾਉਣਾ ਜੀ, ਜਦੋਂ ਕਈ ਵਾਰੀ ਆਵਾਜ਼ ਮਤਲਬ ਸਕੇਲ ਹੋਣ ਲੱਗ ਜਾਂਦਾ ਲਗਾਤਾਰ ਪ੍ਰੋਗਰਾਮ, ਮਤਲਬ ਜੀ ਸਾਡੇ ਫੌਜੀ ਸਾਹਿਬ ਨੇ ਮੈਨੂੰ ਕਹਿੰਦੇ ਆ, ਉਹ ਰਿਟਾਇਰ ਨੇ ਜੀ, ਉਹਨਾਂ ਕੋਲੇ ਫੀਮ ਰੱਖਦੇ ਆ, ਕਹਿੰਦੇ ਵੀ ਤੁਸੀਂ ਇਹ ਕੋਈ ਫੀਮ ਖਾ ਕੇ ਗਾ ਯਾਰ। ਮੈਂ ਕਹਿੰਦਾ ਗਾਊਂਗਾ ਤਾਂ ਹੀ ਗਾਊਂਗਾ ਜੀ, ਨਸ਼ਾ ਕਰਕੇ ਨਹੀਂ ਗਾਉਂਦਾ ਜੀ। ਅੱਜ ਤੱਕ 4 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਜ਼ਿੰਦਗੀ 'ਚ ਮੈਂ ਚਾਹੇ ਡੇ ਨਾਈਟ ਪ੍ਰੋਗਰਾਮ ਲਾਵਾਂ ਜੀ, ਸ਼ੋਅ ਲਾਵਾਂ, ਕਦੇ ਮੇਰੀ ਆਵਾਜ਼ ਚਾਹੇ ਬੈਠ ਜੇ ਜੀ, ਪਰ ਮੈਂ ਕਦੇ ਨਸ਼ਾ ਕਰਕੇ ਨਹੀਂ ਗਾਇਆ ਜੀ।
ਨਹੀਂ, ਬਹੁਤ ਸੋਹਣੀ ਸੋਚ ਹੈ, ਬਹੁਤ ਸੋਹਣੀ ਸੋਚ ਹੈ।
ਹਾਂਜੀ ਹਾਂਜੀ, ਵੀ ਮੈਂ ਕਹਿਣਾ ਵੀ ਚਲੋ ਗਰਲਫ੍ਰੈਂਡ, ਮੈਂ ਜਿਹੜੀ ਚੀਜ਼ ਸੋਚਦਾ, ਜਿਹੜਾ ਮੇਰਾ ਮਾਈਂਡ ਆ ਜੀ, ਮੰਨ ਲਓ ਮੈਂ ਕਹਿਣਾ ਮੰਮੀ ਵਰਗੀ ਗਰਲਫ੍ਰੈਂਡ ਨਹੀਂ ਹੋਣੀ ਜੀ, ਕਿਉਂਕਿ ਆਪਾਂ ਕਿੰਨੀ ਗਲਤ ਹੋ ਜੇ ਕੁਝ ਵੀ ਕਰ ਦਈਏ ਜੀ, ਪਰ ਮੰਮੀ ਨੇ ਕਦੇ ਨਹੀਂ ਇਹ ਕਹਿਣਾ ਵੀ ਮੇਰਾ ਪੁੱਤ ਗਲਤ ਹੈ ਜੀ।
ਹਾਂ ਬਿਲਕੁਲ ਸਹੀ।
ਇਸ ਕਰਕੇ ਮੇਰੀ ਮਾਂ ਤੇ ਇੱਕ ਬੋਲੀ ਆ ਜੀ, ਮੈਨੂੰ ਬਹੁਤ ਪਿਆਰੀ ਲੱਗਦੀ ਆ, ਮੈਂ ਪਾਉਣੀ ਆ ਉਹ ਹਰ ਫੰਕਸ਼ਨ ਦੇ ਵਿੱਚ। ਓਏ ਕਾਵਾਂ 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 ਓਏ ਭੁੱਲਿਆ ਕਿਉਂ ਫਿਰਦਾ ਓਏ ਮਾਵਾਂ ਠੰਡੀਆਂ, ਓਏ ਮਾਵਾਂ ਠੰਡੀਆਂ ਛਾਵਾਂ, ਵੀ ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ, ਓਏ ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ, ਕੀ ਰਾਜਾ ਕੀ ਰਾਣਾ, ਵੀ ਗੁਰੂ ਬਿਨਾਂ ਕਿਤੇ ਗਿਆਨ ਨਾ ਹੋਵੇ, ਓਏ ਗੁਰੂ ਬਿਨਾਂ ਕਿਤੇ ਗਿਆਨ ਨਾ ਹੋਵੇ। ਓਏ ਸੱਚੀ ਗੱਲ ਸੁਣਾਵਾਂ ਕੰਨ ਤੇ ਹੱਥ ਰੱਖ ਕੇ, ਲੋਕ ਬੋਲੀਆਂ ਪਾਵਾਂ ਕੰਨ ਤੇ ਹੱਥ ਰੱਖ ਕੇ, ਲੋਕ ਬੋਲੀਆਂ ਪਾਵਾਂ ਕੰਨ ਤੇ ਹੱਥ ਰੱਖ ਕੇ।
ਕੀ ਬਾਤ ਹੈ, ਬਹੁਤ ਸੋਹਣਾ ਬਈ, ਤਾੜੀਆਂ ਦੁਬਾਰੇ ਫੇਰ ਲਾਓ ਭਰਾ ਲਈ।
ਹਾਂਜੀ।
ਬਹੁਤ ਵਧੀਆ ਲੱਗਿਆ ਬਾਈ, ਬਹੁਤ ਸਮਾਂ ਕੱਢਿਆ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ? ਘਰ ਪਰਿਵਾਰ ਕੌਣ ਕੌਣ ਹੈ ਜੀ?
ਮੈਂ ਜੀ, ਮੇਰਾ ਬ੍ਰਦਰ ਆ ਜੀ, ਉਹ ਵੀ ਆਰਮੀ 'ਚ ਭਰਤੀ ਹੈ ਜੀ।
ਅੱਛਾ, ਆਰਮੀ ਤੁਹਾਡਾ ਭਰਾ ਹੈਗਾ, ਠੀਕ ਹੈ।
ਹਾਂਜੀ।
ਫਿਰ ਯਾਰ ਇਹ ਵੀ ਹੁੰਦਾ ਵੀ ਆਪਣੇ ਪਰਿਵਾਰ ਦੇ ਕਹਿਣ ਲੱਗ ਜਾਂਦੇ ਆ, ਰਿਸ਼ਤੇਦਾਰ ਕਹਿਣ ਲੱਗ ਜਾਂਦੇ ਆ ਵੀ ਇੱਕ ਮੁੰਡਾ ਆਰਮੀ 'ਚ ਵਗ ਗਿਆ, ਦੂਜੇ ਨੂੰ ਕਿਉਂ ਬਾਹਰ ਤੋਰਨਾ ਜਾਂ ਦੂਜੇ ਨੂੰ ਕਿਉਂ ਆਰਮੀ 'ਚ ਤੋਰਨਾ?
ਅਤੇ
ਹੁੰਦੀ ਆ ਬਈ ਗੱਲਬਾਤ ਘਰੇ ਇਹ?
ਨਹੀਂ, ਸਾਡੇ ਨਹੀਂ। ਨਹੀਂ, ਸਾਡੇ ਨਹੀਂ।
ਜਾਂ ਕਿਸੇ ਨੇ ਕਿਹਾ ਹੋਵੇ ਯਾਰ ਵੀ ਦੋਨੋਂ ਕਿਉਂ ਆਰਮੀ 'ਚ ਜਾਂਦੇ ਹੋ?
ਨਹੀਂ, ਕਿਸੇ ਨੇ ਨਹੀਂ ਅਜੇ ਤੱਕ ਤਾਂ ਕੀਤਾ ਜੀ।
ਚਲੋ ਆਰਮੀ 'ਚ ਹੀ ਸੋਚਿਆ, ਬਹੁਤ ਚੰਗੀ ਗੱਲ ਹੈ, ਦੇਸ਼ ਜਿਹੜੀ ਸੇਵਾ ਕਰਨਾ ਚਾਹੁੰਦੇ ਹੋ।
ਹਾਂਜੀ।
ਕੋਈ ਡ੍ਰੀਮ ਰੱਖਿਆ ਹੋਵੇ ਲਾਈਫ 'ਚ, ਕਿਸੇ ਗੱਡੀ ਦਾ, ਕੋਈ ਕੋਠੀ ਦਾ, ਕੋਈ ਵੀ?
ਹਾਂਜੀ। ਬੁਲਟ ਦਾ ਡਰੀਮ ਹੈ ਜੀ।
ਆਏ ਹਾਏ ਹਾਏ, ਯਾਰ ਹੁੰਦਾ ਫੌਜੀ ਨੂੰ ਬੁਲਟ ਦਾ ਡ੍ਰੀਮ ਬਹੁਤ ਹੁੰਦਾ, ਇਹ ਕੀ ਚੱਕਰ ਹੈ?
ਹਾਂਜੀ, ਉਹੀ ਬਸ ਜੀ, ਵਧੀਆ ਲੱਗਦਾ।
ਵਧੀਆ ਲੱਗਦਾ, ਬਹੁਤ ਚੰਗੀ ਗੱਲ ਹੈ। ਭਰਾ ਨਾਲ ਵਧੀਆ ਪਿਆਰ ਬਣਿਆ ਹੋਇਆ, ਗੱਲਬਾਤ ਹੁੰਦੀ ਰਹਿੰਦੀ ਹੈ?
ਹਾਂ, ਰੋਜ਼ ਜਾਂਦੇ।
ਕਿੱਥੇ ਡਿਊਟੀ ਹੈ ਭਰਾ ਦੀ?
ਯੂਪੀ ਕੰਨੀ ਹੈ ਜੀ।
ਯੂਪੀ ਗਣੀ ਹੈ, ਠੀਕ ਹੈ ਬਾਈ। ਜੋ ਵਧੀਆ ਚੱਲ ਰਿਹਾ ਸਾਰਾ ਕੁਝ ਓਕੇ ਹੈ ਜੀ?
ਹਾਂਜੀ, ਵਧੀਆ, ਓਕੇ ਜਮਾਂ ਜੀ।
ਠੀਕ ਹੈ, ਠੀਕ ਹੈ। ਘਰ ਪਰਿਵਾਰ ਸਭ ਠੀਕ ਠਾਕ ਆ? ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਆਪਣੇ ਭਰਾ ਨੂੰ ਜਿਹੜੇ ਬਾਰਡਰ ਤੇ ਖੜੇ ਆ?
ਜਮਾਂ ਓਕੇ ਜੀ। ਬਸ ਕੁਛ ਨਹੀਂ।
ਠੀਕ ਹੈ, ਮੁੰਡਾ ਸੰਗਦਾ ਹੈ।
ਹਾਂਜੀ।
ਤੁਸੀਂ ਵੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਸੁਖਪ੍ਰੀਤ ਬਾਈ, ਤੁਸੀਂ ਕਿੱਥੋਂ ਜੀ?
ਮਾਖਿਆ ਤੋਂ ਜੀ। ਉਹ ਬਾਈ ਮੇਰੇ ਪਿੰਡ ਦੀ, ਇੱਕ ਆਹ ਖੜਾ ਮੇਰੇ ਨਾਲ ਦਾ ਜੀ, ਇਹ ਮੇਰੇ ਪਿੰਡ ਇਕੱਠੇ ਆ ਜੀ ਅਸੀਂ।
ਅੱਛਾ, ਤੁਸੀਂ ਉਦੋਂ ਮੌਕੇ ਤੇ ਦਸਤਾਰਾਂ ਸਜਾਉਂਦੇ ਹੁੰਦੇ ਹੋ ਬਾਈ ਹੋਰਾਂ ਦੇ, ਬਹੁਤ ਚੰਗੀ ਸੇਵਾ ਨਿਭਾ ਰਹੇ ਹੋ।
ਹਾਂਜੀ ਹਾਂ, ਸਜਾ ਦਿੰਦੇ ਕੋਈ ਫੋਨ ਕਰਦਾ। ਹਾਂਜੀ ਹਾਂ,
ਕੀ ਲੱਗਦਾ ਹੁੰਦਾ ਜਦੋਂ ਮਨ ਦੇ ਵਿੱਚ ਉਦੋਂ ਕੀ ਹੁੰਦਾ?
ਨਹੀਂ ਬਹੁਤ ਵਧੀਆ ਲੱਗਦਾ ਜੀ, ਮੰਨ ਕੇ ਚਲੋ ਵਧੀਆ ਕੰਮ ਆ ਜੀ, ਆਪਣਾ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਆ ਜੀ ਮੁੰਡੇ, ਹਨਾ।
ਹਾਂ,
ਚਲੋ ਵਧੀਆ ਫੀਲ ਹੁੰਦਾ ਜੀ। ਫੋਨ ਆ ਗਿਆ ਜੀ ਵਿੱਚ।
ਫੋਨ ਆ ਕੇ ਵਿੱਚ
ਹਾਂ ਗੱਡੀ।
ਕਿਹਦਾ ਫੋਨ ਆ ਓਏ?
ਇਹਦਾ ਗੱਡੀ ਭਰਾ ਦੇ ਵਿਆਹ ਤੇ ਗੱਡੀ ਬੁੱਕ ਕਰਾਉਣੀ ਹੈ ਜੀ।
ਆ ਸਮਝ ਗਿਆ ਮੈਂ, ਰੱਖ ਦੇ ਰੱਖ ਦੇ, ਕੋਈ ਨਹੀਂ, ਬਾਅਦ ਚ ਸੁਣ ਲਈ।
ਹਾਂ ਹਾਂਜੀ, ਨਹੀਂ ਨਹੀਂ ਉਹ ਨਹੀਂ ਹੈਗਾ ਜੀ, ਨਹੀਂ ਉਹ ਨਹੀਂ ਹੈਗਾ, ਸਾਹਮਣੇ ਮਾਈਕ ਤੇ ਚੱਕ ਲੈਂਦੇ ਜੀ।
ਪੰਮੀ ਕੌਰ ਪਾਇਆ ਹੋਇਆ ਜੀ, ਪੰਮੀ ਕੌਰ।
ਹਾਂਜੀ ਹਾਂ,
ਠੀਕ ਹੈ ਬਈ, ਠੀਕ ਹੈ। ਕੀ ਕਰਨਾ ਚਾਹੁੰਦੇ ਲਾਈਫ ਦੇ ਵਿੱਚ ਮੇਰਾ ਭਰਾ?
ਕਰਨਾ ਤਾਂ ਜੀ ਡ੍ਰੀਮ ਤਾਂ ਬਹੁਤ ਸੀਗੇ ਜੀ, ਪੂਰੇ ਨਹੀਂ ਹੋਏ ਜੀ, ਮੰਨ ਕੇ ਚੱਲੋ।
ਕਿਉਂ, ਕਿਹੜੀ ਗੱਲ ਹੋ ਬਾਈ?
ਬਸ ਜੀ ਮਿਹਨਤ ਬਹੁਤ ਕੀਤੀ ਸੀਗੀ ਜੀ, ਮੰਨ ਚਲੋ ਆਈਲੈਟਸ ਵੀ ਕੀਤੀ ਸੀ ਜੀ, ਦੋ ਵਾਰੀ ਫਾਈਲ ਲਾਈ ਜੀ, ਰਿਫਿਊਜ਼ਲ ਆ ਗਈ, ਅਤੇ ਭਰਤੀ ਭੁਰਤੀ ਤਾਂ ਨਹੀਂ ਖਰੋ ਦੇਖੀ ਜੀ ਆਪਾਂ ਨੂੰ, ਮੰਨੇ ਚਲੋ ਵਧੀਆ ਨਹੀਂ ਸ਼ੌਂਕ ਨਹੀਂ ਸੀਗਾ ਜੀ।
ਹਾਂ ਹਾਂ, ਓਹੋ, ਹਾਂ। ਜਦੋਂ ਬਾਹਰ ਬਾਰੇ ਸੋਚਿਆ ਸੀ ਉਦੋਂ ਮਨ ਦੇ ਵਿੱਚ ਕੀ ਸੀਗਾ ਵੀ ਬਾਹਰ ਹੀ ਕਿਉਂ ਜਾਣਾ?
ਮਨ ਦੇ ਵਿੱਚ ਤਾਂ ਬਹੁਤ ਕੁਝ ਸੀਗਾ ਜੀ, ਮੰਨ ਕੇ ਚੱਲੋ ਜਿਹੜਾ ਮੇਰਾ ਫਰੈਂਡ ਆ ਜੀ, ਪੱਕਾ ਫਰੈਂਡ ਆ, ਉਹ ਕੈਨੇਡਾ ਰਹਿੰਦਾ ਜੀ, ਅਤੇ ਹਾਂ ਬਸ ਐਂ ਸੀਗਾ ਵੀ ਉਹਦੇ ਕੋਲ ਹੀ ਜਾਣਾ ਜੀ, ਐਂ ਮੇਨ ਐਂ।
ਅੱਛਾ, ਫਿਰ ਐਂ ਜੇ ਲੱਗਦਾ ਵੀ ਯਾਰ ਜਦੋਂ ਜਵਾਕ ਬਾਹਰ ਦੇ ਚੱਕਰਾਂ 'ਚ ਪਏ ਐ, ਵੀ ਐਂ ਲਾ ਲਓ ਵੀ ਜਿਹੜੇ ਹੁਣ ਆਪਣਾ ਦੋਸਤ ਮਿੱਤਰ ਪੜ੍ਹਦੇ ਸੀ ਉਹ ਦੂਰ ਹੋ ਗਏ, ਪਤਾ ਨਹੀਂ ਕਦੋਂ ਮਿਲਣਾ ਨਹੀਂ ਮਿਲਣਾ ਹਨਾ, ਉਹ ਚੀਜ਼ਾਂ ਯਾਦ ਕਰਕੇ ਕਿਵੇਂ ਜਿਹਾ ਲੱਗਦਾ ਵੀ ਅੱਜ ਨਾ ਹੀ ਜਾਈਏ ਬਾਹਰ?
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ। ਨਹੀਂ ਖੈਰ ਮਿਸ ਤਾਂ ਬਹੁਤ ਕਰਦੇ ਆ ਜੀ, ਜਾਣ ਨੂੰ ਜੀਅ ਵੀ ਕਰਦਾ ਬਹੁਤ, ਇਸ ਕਰਕੇ ਮੈਂ ਮੇਰੇ ਫਰੈਂਡ ਦਾ ਟੈਟੂ ਵੀ ਬਣਵਾਇਆ ਹੋਇਆ ਜੀ ਇੱਥੇ।
ਕਿਆ ਬਾਤ ਹੈ। ਟੈਟੂ ਬਾਈ ਜ਼ਰੂਰ ਦਿਖਾ ਦਿਓ, ਤੁਹਾਡੇ ਫਰੈਂਡ ਤੱਕ ਮੇਰਾ ਟੈਟੂ ਦਿਖਾਓ।
ਹਾਂਜੀ ਹਾਂ,
ਕਿਆ ਬਾਤ ਹੈ। ਨਾਮ ਕੀ ਹੈ ਬਾਈ ਤੁਹਾਡੇ ਭਰਾ ਦਾ?
ਆਹ ਭਰਾ ਦਾ ਹੀ ਆ, ਫਰੈਂਡ ਦਾ ਧਰਮਪ੍ਰੀਤ ਸਿੰਘ ਜੀ।
ਧਰਮਪ੍ਰੀਤ ਬਾਈ ਨੂੰ ਇੰਨਾ ਮਿਸ ਕਰਦੇ ਆ ਯਾਰ।
ਹਾਂਜੀ ਹਾਂ, ਇੱਕ ਆਹ ਖੜਾ ਜੀ ਮੇਰੇ ਨਾਲ ਦਾ ਪੱਕਾ ਫਰੈਂਡ ਹੈ ਜੀ ਮੇਰਾ, ਇੱਕ ਉਹ ਬੈਠਾ ਜੀ ਮੂਹਰੇ।
ਇਹ ਵੀ ਤੁਹਾਡਾ, ਉਹ ਵੀ ਤੁਹਾਡੇ ਪੱਕੇ ਯਾਰ।
ਹਾਂਜੀ ਹਾਂ, ਇਹਨੂੰ ਲਾ ਲਓ ਜੀ, ਥੱਲੇ ਹੀ ਲਾ ਲਓ ਇਹਨੂੰ,
ਆ ਜਾ ਬਾਈ ਥੱਲੇ ਆ ਜਾ ਫਿਰ, ਆ ਜਾ ਮੇਰਾ ਭਰਾ। ਉਹ ਲਾ ਦੋ ਭਰਾ ਲਈ ਤਾੜੀ ਯਾਰ।
ਕੁਛ ਨਹੀਂ ਹੁੰਦਾ, ਇਹਨੂੰ ਥੱਲੇ ਹੀ ਲਾ ਲਓ ਜੀ। ਹਾਂ
ਲਾਸਟ ਵਾਲੇ 1-2 ਮਿੰਟ ਹੀ ਆਪਣੇ ਕੋਲ, ਸਮਾਂ ਘੱਟ ਹੀ ਹੈ। ਤੇ ਇਹਦੀ ਖਾਸ ਗੱਲ ਕੀ ਲੱਗਦੀ ਹੈ?
ਹਾਂਜੀ ਹਾਂ, ਖਾਸ ਗੱਲ ਐਂ ਆ ਜੀ, ਮੰਨ ਕੇ ਚੱਲੋ ਜਦੋਂ ਵੀ ਕੋਈ ਭੀੜ ਪੈਂਦੀ ਹੈ ਜੀ, ਰਿਸ਼ਤੇਦਾਰ ਨਹੀਂ ਕੰਮ ਆਉਂਦੇ, ਇਹ ਨਾਲ ਖੜ੍ਹਦੇ ਜੀ ਆਪਣੇ। ਇੱਕ ਇਹ ਦੋਸਤ ਹੋ ਗਿਆ ਜੀ, ਉਹ ਹੋ ਗਿਆ, ਇਹ ਮੰਨ ਕੇ ਚੱਲੋ ਮੇਰੇ 4-5 ਪੱਕੇ ਮਿੱਤਰ ਜੀ, ਆਪਣੀ ਵਧੀਆ ਸਪੋਰਟ ਕਰਦੇ ਜੀ, ਐਵੇਂ ਉਹ ਨਹੀਂ ਕਰਦੇ।
ਹਾਂ, ਇੱਕ ਨਾਲੇ ਗੱਲ ਕਹਿੰਦੇ ਤਾਂ ਮੈਂ ਹਕੀਕਤ ਨਹੀਂ ਕਹੂੰਗਾ, ਗੱਲ ਕਹਿੰਦੇ ਬਾਈ ਜੇ ਯਾਰੀ ਦੋਸਤੀ ਕਹਿੰਦੇ ਪੈਸਾ ਜੇ ਨਾ, ਕਹਿੰਦੇ ਯਾਰੀ ਦੋਸਤੀ ਫਿਰ ਉਹ ਗੱਲਬਾਤ ਨਹੀਂ ਰਹਿੰਦੀ।
ਨਹੀਂ ਸਾਡੇ 'ਚ ਤਾਂ ਨਹੀਂ ਹੁਣ ਐਵੇਂ ਐਵੇਂ ਕੰਮ, ਇਹਦੇ ਬਹੁਤ ਪੈਸੇ ਦੇਣੇ ਹੋਣਗੇ ਮੰਨ ਕੇ ਚੱਲੋ। ਹਾਂ ਇਹਦਾ ਵਧੀਆ ਹੀ, ਇਹਦਾ ਘਰੋਂ ਠੀਕ ਹੈ ਸਿਸਟਮ, ਮੈਂ ਘਰੋਂ ਗਰੀਬ ਹਾਂ ਜੀ।
ਨਾ ਨਾ ਨਾ, ਕੋਈ ਗਰੀਬ ਨਹੀਂ ਬਾਈ, ਕੋਈ ਗਰੀਬ ਨਹੀਂ।
ਹਾਂ ਹਾਂ, ਇਹ ਵਧੀਆ, ਇਹ ਆਪਣੀ ਵਧੀਆ ਸਪੋਰਟ ਕਰਦੇ ਜੀ ਬਾਹਰਲਾ।
ਅਸਲ ਯਾਰੀ ਇਹਨੂੰ ਕਹਿੰਦੇ ਆ।
ਹਾਂ ਹਾਂ, ਐਵੇਂ ਉਹ ਨਹੀਂ ਹੈਗਾ ਜੀ।
ਯਾਰੀ ਮੈਨੂੰ ਇੱਥੋਂ ਮੈਨੂੰ ਬੜੀ ਸੋਹਣੀ ਤੁਹਾਡੇ ਤੋਂ ਡੈਫੀਨੇਸ਼ਨ ਮਿਲੀ ਹੈ।
ਹਾਂਜੀ ਹਾਂ,
ਅਸਲ ਯਾਰੀ ਉਹ ਹੈ ਜਿਹੜਾ ਬੰਦਾ ਪਰਖ ਕੇ ਯਾਰੀ ਲਾਉਂਦਾ, ਉਹ ਯਾਰ ਮਿੱਤਰ ਨਹੀਂ ਹੁੰਦਾ ਬਾਈ।
ਹਾਂਜੀ ਹਾਂ। ਨਹੀਂ ਇਹਦੇ ਡੈਡੀ ਨੂੰ ਫੋਨ ਕਰ ਲਈ, ਉਹ ਵੀ ਜੇ ਮੰਨ ਕੇ ਪੈਸਿਆਂ ਦੀ ਲੋੜ ਆ ਥੋੜ੍ਹੀ ਮੋਟੀ, ਫੋਨ ਕਰ ਲਈਏ, ਉਹ ਆਪਾਂ ਨੂੰ ਐਂ ਨਹੀਂ ਜਵਾਬ ਨਹੀਂ ਦਿੰਦੇ ਜੀ, ਕਹਿ ਦੇਣਗੇ ਵੀ ਹਾਂ ਤੂੰ ਆ ਜਾ ਲੈ ਜਾ, ਕੋਈ ਗੱਲ ਨਹੀਂ।
ਹਾਂ ਹਾਂ, ਬਹੁਤ ਇੱਕ ਨਾ ਕੁਛ ਕੁ ਇਹ ਹੁੰਦਾ ਵੀ ਆਪਾਂ ਜਦੋਂ ਆਪਣੇ ਤੇ ਮਾੜਾ ਸਮਾਂ ਹੁੰਦਾ, ਕੁਛ ਕੁ ਆਪਣੇ ਸ਼ੌਂਕ ਹੁੰਦੇ, ਤੁਹਾਨੂੰ ਲਾ ਦਿੰਦਾ ਵੀ ਯਾਰ ਜੇ ਸਾਡੇ ਕੋਲੇ ਆਹ ਚੀਜ਼ ਹੁੰਦੀ ਤਾਂ ਸਾਡੇ ਆਹ ਸ਼ੌਂਕ ਦੇ ਅੱਜ ਨੂੰ ਪੂਰੇ ਹੁੰਦੇ।
ਸ਼ੌਂਕ ਤਾਂ ਬਹੁਤ ਹੈ ਜੀ, ਮੰਨ ਕੇ ਚੱਲੋ ਸ਼ੌਂਕ ਹੁਣ ਥੋੜ੍ਹਾ ਜਿਹਾ ਪਿੱਛੇ ਪੈ ਗਿਆ ਸਿਸਟਮ, ਜਿਵੇਂ ਫਾਈਲ ਲਾਉਣੀ ਸੀਗੀ, ਫੋਨ ਫੇਰ ਆ ਗਿਆ ਜੀ,
ਇਹ ਗੜਬੜ ਹੈ ਕੋਈ।
ਆਹ ਗੱਡੀ ਵਾਲੇ ਦੀ ਹੈ ਜੀ, ਇਹਨੂੰ ਸਾਇਲੈਂਟ ਕਰਦੇ ਆ, ਸਾਇਲੈਂਟ ਕਰਦੇ ਇਹਨੂੰ।
ਚਲੋ ਕੋਈ ਨਹੀਂ, ਬਾਅਦ ਚੋਂ ਚੱਕ ਲਿਓ। ਤੇ ਕੋਈ ਲੱਗਦਾ ਹੋਵੇ ਬਈ ਕੋਈ ਇਹ ਗੱਲਬਾਤ ਮੈਂ ਦੁਬਾਰਾ ਫੇਰ ਪੁੱਛਾਂ, ਪਤਾ ਨਾ ਕੁਛ ਕੁ ਆਪਣੇ ਸ਼ੌਂਕ ਐਦਾਂ ਦੇ ਜਿਹੜੇ ਆਪਾਂ ਪੂਰੇ ਕਰਨਾ ਚਾਹੁੰਦੇ ਹਾਂ, ਬਟ ਕੁਛ ਕੁ ਆਪਾਂ ਨੂੰ ਕੰਡੀਸ਼ਨਾਂ ਮਾਰ ਦਿੰਦੇ ਆਂ ਵੀ ਯਾਰ ਜੇ ਸਾਡੇ ਕੋਲੇ ਪਰਮਾਤਮਾ ਦੀ ਮਿਹਰ ਨਾਲ ਆਹ ਕੁਛ ਹੁੰਦਾ ਨਾ ਤਾਂ ਅੱਜ ਅਸੀਂ ਕਿਸੇ ਦੇ ਹਾੜੇ ਨਾ ਕੱਢਦੇ ਜਾਂ ਸਾਡੇ ਨਾਲ ਆਹ ਚੀਜ਼ ਨਾ ਹੁੰਦੀ।
ਹਾਂਜੀ ਹਾਂਜੀ ਹਾਂ, ਮੈਨੂੰ ਗੱਡੀ ਦਾ ਬਹੁਤ ਸ਼ੌਂਕ ਹੈ ਜੀ, ਮੰਨ ਕੇ ਚੱਲੋ ਜਿਵੇਂ ਨੀਵੀਂ ਗੱਡੀ ਨੇ BMW ਹੋ ਗਈ, ਉਹ ਗੱਡੀ ਮੇਰੀ ਫੇਵਰੇਟ ਕਾਰ ਹੈ ਜੀ, ਮੈਂ ਚਲੋ ਉਹ ਗੱਡੀ ਹੋਵੇ ਜੀ ਮੇਰੇ ਕੋਲ।
ਹਾਂ, ਹਾਏ ਹਾਏ ਹਾਏ, ਕਿਆ ਬਾਤ ਹੈ, ਕਿਆ। ਚਲੋ ਚੰਗਾ ਪੈਸਾ।
ਪਰ ਉਹ ਐਂ ਆ ਹਾਂ ਵੀ ਜਦੋਂ ਟਾਈਮ ਆਇਆ ਜੀ ਜ਼ਰੂਰ ਕਰਾਂਗੇ ਸ਼ੌਂਕ ਪੂਰੇ, ਪਰ ਉਹ ਐਂ ਹਜੇ ਉਹ ਨਹੀਂ ਹੈਗਾ ਜੀ।
ਹਾਂ ਹਾਂ, ਨਹੀਂ ਨਹੀਂ, ਜ਼ਰੂਰ ਜੋ ਤੁਸੀਂ ਬੀਮਰ ਗੱਡੀ ਤੁਸੀਂ ਜ਼ਰੂਰ ਲਾਓ, ਸਾਡੀ ਤੁਹਾਡੇ ਲਈ ਇਹੀ ਦੁਆ।
ਹਾਂਜੀ ਹਾਂ,
ਫਿਰ ਕਿੱਥੇ ਕਿੱਥੇ ਗੇੜੇ ਦੇਣੇ ਆ ਤੇ?
ਗੇੜੇ ਬਾਅਦ ਦੋਸਤਾਂ ਮਿੱਤਰਾਂ ਨਾਲ ਪਿੰਡ 'ਚ ਦੇ ਤੇ ਗੇੜੇ, ਪਿੰਡ ਵਾਲਿਆਂ ਨੂੰ ਵੱਧ ਮਚਾਉਣਾ ਥੋੜ੍ਹਾ।
ਹਾਏ ਹਾਏ, ਆਹ ਗੱਲ ਕਹਿਣਾ ਚਾਹੁੰਦਾ ਸੀ ਤੂੰ ਹੈਂ?
ਹਾਂ, ਇੱਕ ਰਿਸ਼ਤੇਦਾਰ ਨੇ ਜੀ, ਰਿਸ਼ਤੇਦਾਰਾਂ ਨੇ ਮੰਨ ਕੇ ਚੱਲੋ ਬਹੁਤ ਜ਼ਿਆਦਾ ਦੁਖੀ ਕੀਤਾ ਜੀ ਇੱਕ ਟਾਈਮ ਤੇ।
ਹਾਂ, ਮਤਲਬ ਕਿਵੇਂ ਦੁਖੀ, ਮਤਲਬ ਕਿਵੇਂ ਕਹਿਣਾ ਚਾਹੁੰਦੇ ਹੋ ਵੀ?
ਹਾਂ, ਦੁਖੀ ਫਾਈਲ ਲਾਉਣ ਵੇਲੇ ਪੈਸੇ ਲੈ ਲਈ ਜਿਵੇਂ, ਚਲੋ ਮੁੰਡੇ ਨੇ ਬਾਹਰ ਜਾਣਾ ਸੀਗਾ ਜੀ, ਨਾਂ ਤਾਂ ਨਹੀਂ ਮੈਂ ਲੈ ਸਕਦਾ ਐਵੇਂ, ਖਾਸ ਹੀ ਰਿਸ਼ਤੇਦਾਰੀ ਹੈ।
ਹੂੰ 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 ਅੱਛਾ।
ਹਾਂ, ਪਰ ਮੈਂ ਉਹਨਾਂ ਨੂੰ ਛੰਡਣਾ ਜੀ, ਕਿਵੇਂ ਗੱਲ ਆ ਗਈ।
ਹਾਂ
ਅਤੇ ਉਹਨਾਂ ਨੇ ਮੌਕੇ 'ਤੇ ਬਹੁਤ ਜ਼ਿਆਦਾ ਤੰਗ ਕੀਤਾ ਜੀ। ਅਤੇ ਉਦੋਂ ਫਿਰ ਜੀ ਇਹ ਤੋਂ ਫੜੇ ਕੁਛ ਪੈਸੇ, ਰਾਤੇ ਰਾਤ ਹੀ ਇਹ ਮੇਰੇ ਦੋਸਤ ਨੂੰ ਫੋਨ ਕੀਤਾ ਕੈਨੇਡਾ ਵਾਲੇ ਨੂੰ ਜੀ, ਰਾਤੇ ਰਾਤ ਹਿੰਡ 'ਚ ਹੀ ਉਹਨਾਂ ਦਾ ਜਿਹੜਾ ਲੱਖ 1.5 ਲੱਖ ਰੁਪਏ ਦੇਣਾ ਸੀ ਉਹ ਇਕੱਠਾ ਕਰਕੇ ਦਿੱਤਾ ਜੀ।
ਹਾਂ ਹਾਂ।
ਬਸ ਤਾਂ ਕਰਕੇ ਮੈਨੂੰ ਇਹਨਾਂ ਦੀ ਸਪੋਰਟ ਆਈ ਇਹ ਮੈਨੂੰ ਇਹੀ ਵਧੀਆ ਲੱਗਦਾ, ਹੋਰ ਕੋਈ ਨਹੀਂ ਲੱਗਦਾ।
ਅੱਛਾ, ਤੁਹਾਨੂੰ ਕੀ ਲੱਗਦਾ ਬਈ ਜਿਹੜੀ ਰਿਸ਼ਤੇਦਾਰੀਆਂ ਪੈਸੇ ਨਾਲ ਚੱਲਦੀਆਂ ਨੇ ਬਈ?
ਜਮਾਂ ਜੀ ਜਮਾਂ, ਬਿਲਕੁਲ ਜਮਾਂ 100% ਹੈ ਜੀ।
ਜਿਵੇਂ ਪਹਿਲਾਂ ਕਹਿੰਦੇ ਵੀ ਬੜਾ ਪਿਆਰ ਹੋਣਾ ਜ਼ਰੂਰੀ ਹੈ ਪੈਸੇ 'ਚ।
ਹਾਂ, ਨਹੀਂ ਪਹਿਲਾਂ ਜਦੋਂ ਸਾਡਾ ਚਲੋ ਵਧੀਆ ਟਾਈਮ ਸੀਗਾ ਜੀ, ਵਧੀਆ ਸਾਡੇ ਆਉਂਦੇ ਜਾਂਦੇ ਸੀਗੇ ਜੀ, ਮਾੜਾ ਮੋਟਾ ਸੀਗਾ ਜੀ ਆਉਣ ਲੈਣ ਦੇਣਾ, ਆਪ ਵੀ ਜਾਂਦੇ ਸੀਗੇ।
ਹਾਂ ਹੂੰ
ਅਤੇ ਪਰ ਹੁਣ ਥੋੜ੍ਹਾ ਜਿਹਾ ਜ਼ਿਆਦਾ ਮਾੜਾ ਟਾਈਮ ਆਇਆ, ਹੁਣ ਨਹੀਂ ਕੋਈ ਨਹੀਂ ਖੜ੍ਹਦਾ ਜੀ ਹੈਗੇ, ਆਪਾਂ ਫਿਰ ਮੱਥੇ ਨਹੀਂ ਲੱਗਦੇ ਜੀ ਉਹਨਾਂ ਦੇ। ਆਹ ਚੱਕਰ ਹੈ ਜੀ।
ਹੂੰ ਤੇ ਚਲੋ ਜਦੋਂ ਤੁਹਾਡੇ ਤੇ ਚੰਗਾ ਟਾਈਮ ਆਇਆ ਤੁਸੀਂ ਕੀ ਕਰੋਗੇ ਫਿਰ?
ਹਾਂ, ਕਰਨਾ ਕੀ ਬਸ ਮਚਾਉਣੀ ਹੈ ਜੀ ਸਾਰੇ। ਹਾਂ, ਜਮਾਂ ਫੁੱਲ ਫੂਕਣੇ ਜੀ।
ਠੀਕ ਆ ਬਈ, ਸੋ ਜ਼ਰੂਰ ਤੁਹਾਡੇ ਤੇ ਪ੍ਰਮਾਤਮਾ ਸਾਡੀ ਇਹੀ ਤੁਹਾਡੇ ਲਈ ਦੁਆ, ਜਿੰਨੇ ਵੀਡੀਓ ਦੇ ਰਹੇ ਬਈ ਤੁਹਾਨੂੰ ਵੀ ਜ਼ਰੂਰ ਗੁਜ਼ਾਰਿਸ਼ ਕਰਦੇ ਹਾਂ, ਜ਼ਰੂਰ ਭਰਾ ਲਈ ਇੰਨੀ ਕੁ ਅਸੀਂ ਸੋਹਣੀ ਤੁਹਾਡੇ ਲਈ ਦੁਆ ਕਰਦੇ ਹਾਂ ਕਿ ਤੁਸੀਂ ਜ਼ਰੂਰ ਵਧੀਆ ਤਕੜੇ ਅਮੀਰ ਹੋਵੋ, ਬਹੁਤ ਤਕੜੇ ਲੈਵਲ ਦੇ ਕਿਤੇ।
ਹਾਂ, ਨਹੀਂ ਅਮੀਰ ਨਹੀਂ ਹੋਣਾ ਜੀ, ਬਸ ਆਪਣਾ ਲੈਵਲ ਮੀਡੀਅਮ ਹੋ ਜੇ, ਆਪਾਂ ਅਮੀਰੀ ਨਹੀਂ ਦਿਖਾਉਣੀ, ਆਪਾਂ ਆਪਦਾ ਬਸ ਆਪਦੇ ਆਪ 'ਚ ਹੀ ਰਹਿਣਾ ਹੈ, ਲੋਕਾਂ ਦੇ ਸ਼ੋਅ ਆਫ ਜਿਹਾ ਕਰੀਏ ਉਹ ਚੀਜ਼ ਨਹੀਂ ਆਪਾਂ ਕਰਨੀ ਜੀ।
ਹਾਂ, ਅੱਛਾ, ਮਤਲਬ ਪਿੰਡ 'ਚ ਨਹੀਂ ਭੜਕ ਨਹੀਂ ਮਾਰ।
ਨਹੀਂ ਸ਼ੋਅ ਉਵੇਂ ਦਾ ਬਚਾਉਣਾ ਤਾਂ ਜੀ ਲੋਕਾਂ ਨੂੰ, ਪਰ ਐਵੇਂ ਲੋਕ ਐਂ ਕਹੀ ਜਾਣ ਵੀ ਇਹ ਪੈਸੇ ਦਾ ਉਹ ਕਰਦੇ ਆ, ਉਹ ਕਰਦੇ ਆ, ਉਹ ਚੀਜ਼ ਨਹੀਂ ਆਪਾਂ ਬਾਹਲੀ ਜ਼ਿਆਦਾ ਨਹੀਂ ਉਹ ਕਰਨੀ।
ਹਾਂ ਇਹ ਹਾਂ ਵੀ ਚਲੋ ਆਪਣੇ ਭਰਾ, ਬਹੁਤ ਚੰਗੀ ਗੱਲ ਹੈ।
ਹਾਂ, ਆਪਾਂ ਆਪਦੇ ਸ਼ੌਂਕ ਪੂਰੇ ਕਰਨੇ ਜੀ। ਹਾਂ,
ਕੋਈ ਇਦਾਂ ਦਾ ਸ਼ੌਂਕ ਹੈ ਜਿਹੜਾ ਤੁਹਾਨੂੰ ਲੱਗਦਾ ਵੀ ਯਾਰ ਬਾਪੂ ਦਾ ਆਹ ਸ਼ੌਂਕ ਸੀ, ਬਾਪੂ ਨਹੀਂ ਪੂਰਾ ਕਰ ਸਕਿਆ, ਬਟ ਬਾਪੂ ਦਾ ਮੈਂ ਪੂਰਾ ਕਰਨਾ?
ਬਾਪੂ ਨੂੰ ਜੀਪ ਲੈ ਕੇ ਦੇਣੀ ਹੈ ਜੀ ਇੱਕ ਬਸ।
ਹੈ ਕਿਆ?
ਹਾਂ, ਉਹ ਕਿਉਂਕਿ ਲਾ ਲਓ ਵੀ ਜਦ ਕੰਮ ਕਰਦੇ ਜੀ ਉਹਨਾਂ ਦੇ ਜੀਪ ਉਹ ਬਹੁਤ ਚਲਾਉਂਦੇ ਆ ਜੀ, ਉਹ ਤੋਂ ਫੀਲ ਹੁੰਦਾ ਵੀ ਹਾਂ ਯਾਰ ਇਹਨੂੰ ਸ਼ੌਂਕ ਹੈ ਕਿਤੇ ਨਾ ਕਿਤੇ ਇਹ ਚੀਜ਼ ਦਾ, ਉਹ ਚੀਜ਼ ਜ਼ਰੂਰ ਪੂਰੀ ਕਰਨੀ ਜੀ ਉਹਨਾਂ ਦਾ।
ਹਾਂ ਹਾਂ ਹਾਂ, ਨਹੀਂ ਨਹੀਂ, ਜ਼ਰੂਰ ਤੁਸੀਂ ਪੂਰਾ ਕਰੋ ਬਾਈ। ਤੁਸੀਂ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਬਾਈ?
ਹਾਂ,
ਨਾ ਬਸ ਕੁਛ ਨਹੀਂ।
ਔਖਾ ਤੇਰਾ ਮੈਨੂੰ ਲੱਗਦਾ, ਇਹ ਘੱਟ ਬੋਲਦਾ ਮੁੰਡਾ ਹੈ, ਸੰਗਦਾ ਹੈ।
ਇਹ ਸੰਗਦਾ ਜੀ ਥੋੜ੍ਹਾ ਜਿਹਾ, ਨਹੀਂ ਊਂ ਤਾਂ ਬਾਅਦ 'ਚ ਤਾਂ ਬਹੁਤ ਭਕਾਈ ਮਾਰਦਾ ਜੀ।
ਕਿੰਨੇ ਬਾਅਦ ਚ ਭਕਾਈ ਮਾਰ। ਉਮਰ ਕਿੰਨੀ ਹੋ ਗਈ ਬਾਈ?
ਹਾਂ,
ਉਮਰ ਮੇਰੀ 24 ਸਾਲ।
24 ਸਾਲ ਹੋ ਗਏ, ਮਤਲਬ ਵਿਆਹ ਦੇ ਨੇੜੇ ਤੇੜੇ ਲੱਗ ਗਏ।
ਹਾਂਜੀ।
ਕਦੋਂ ਕਰਾਉਣਾ ਫਿਰ?
ਹਜੇ ਕੋਈ ਮਨ ਨਹੀਂ।
ਨਹੀਂ ਤੇਰਾ ਮਨ ਜਾਂ ਉਹਦਾ ਮਨ ਨਹੀਂ?
ਕਿਸੇ ਦੇ ਨਹੀਂ।
ਠੀਕ ਹੈ। ਪਰਿਵਾਰ ਵਾਲੇ ਕੀ ਕਹਿੰਦੇ ਨੇ ਵੀ ਕੁੜੀ ਕਿੱਦਾਂ ਦੀ ਹੋਵੇ?
ਉਹ ਤਾਂ ਕੁਛ ਨਹੀਂ ਕਹਿੰਦੇ, ਕਿਹੜੀ ਮਰਜ਼ੀ ਲਿਆ।
ਵੀ ਬਸ ਕੁੜੀ ਹੋਵੇ,
ਹਾਂ ਬਸ ਕੁੜੀ ਲਿਆ।
ਵੀ ਕੁੜੀ ਹੋਵੇ ਤੁਰਦੀ ਹੋਵੇ ਬਸ।
ਤੁਰਦੀ ਹੋਵੇ। ਉਹ ਤੂੰ ਜ਼ਿਆਦਾ ਇੰਟਰਸਟ ਲੈਣਾ ਇਹਦੀਆਂ ਗੱਲਾਂ 'ਚ, ਹੈਂ? ਕੋਈ ਗੜਬੜ ਲੱਗਦੀ ਹੈ ਮੈਨੂੰ। ਠੀਕ ਹੈ, ਚਲੋ ਵਧੀਆ ਬਾਈ, ਖੁਸ਼ ਰਹਿੰਦੇ ਹੋ ਆਪਸ ਵਿੱਚ, ਵਧੀਆ ਬੌਂਡਿੰਗ ਬਣੀ ਹੋਈ ਹੈ।
ਹਾਂ ਹਾਂ ਜੀ, ਵਧੀਆ ਜੀ।
ਕੋਈ ਗੱਲਬਾਤ ਇਹਦੇ ਲਈ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ?
ਬਸ ਜਿਹੜੀਆਂ ਇਹਨੇ ਕਰਤੀਆਂ ਉਹੀ ਗੱਲਾਂ ਬਾਤਾਂ ਨੇ।
ਅਸੀਂ ਲੜ ਵੀ ਪੈਂਦੇ ਜੀ ਬਹੁਤ ਵਾਰੀ, ਲੜ ਪਏ ਗੁੱਸੇ ਹੋ ਜਾਂਦੇ ਜੀ, ਐਂ ਫੋਨ ਫਾਨ ਨਾ ਲਾਉਣਾ ਜੀ, ਥੋੜ੍ਹੇ ਟਾਈਮ ਬਾਅਦ ਫੇਰ ਬਸ ਉਹ ਵੀ ਹੈ।
ਹਾਂ ਚਲੋ ਹਾਂ ਹਾਂ ਵੀ ਚਲੋ ਜੀ, ਹਾਂ ਵੀ ਚਲੋ ਯਾਰੀ ਦੋਸਤੀ ਵਧੀਆ, ਤੁਹਾਡਾ ਪਿਆਰ ਜਿਹੜਾ ਬਣਿਆ ਹੋਇਆ ਹੈ, ਬਹੁਤ ਚੰਗੀ ਗੱਲ, ਥੋੜ੍ਹਾ ਜਿਹਾ ਇਦਾਂ ਹੀ ਪਿਆਰ ਬਣਿਆ ਰਹੇ।
ਉਹ ਤਾਂ ਚੱਲਦਾ ਰਹਿੰਦਾ। ਹਾਂਜੀ।
ਠੀਕ ਹੈ ਬਾਈ, ਸੋ ਦੁਬਾਰਾ ਆਪਣਾ ਸਬੱਬ ਹੋਵੇ, ਮੇਲ ਹੋਵੇ, ਆਪਾਂ ਮਿਲੇ, ਤੁਸੀਂ ਜ਼ਰੂਰ ਸਾਰੇ ਜਣੇ ਬਾਈ ਤਰੱਕੀ ਕਰਿਓ।
ਠੀਕ ਹੈ।
ਠੀਕ ਹੈ ਬਾਈ, ਬਹੁਤ ਬਹੁਤ ਸ਼ੁਕਰੀਆ।
ਠੀਕ।
ਜਿਉਂਦੇ ਬਾਅਦ ਦੱਸੋ ਕਿਆ ਬਾਤ ਹੈ, ਮੈਂ ਤੁਹਾਡੀ ਬਹੁਤ ਸੋਹਣੀ Video Shoot ਹੋਈ ਹੈ। ਕਿਹੜਾ ਸ਼ਹਿਰ ਸੀ ਮਿੱਤਰੋ? ਝੁਨੀਰ ਦੇ ਵਿੱਚ ਜਿਹੜੀ Video Shoot ਹੋਈ ਹੈ, ਕਾਲਜ ਦਾ ਜਿਹੜਾ ਨਾਮ ਆ ਉਹ ਕਿਹੜਾ ਸੀਗਾ ਬਾਈ?
ਇਹ ਨਾਲ ਨਾਲ ਸ਼ਹਿਰ ਵੀ ਦੱਸਦੀ ਹੈ। ਠੀਕ ਹੈ ਜੀ। ਇੱਕ ਇਹ ਹੁੰਦਾ ਵੀ ਚਲੋ ਪੁਰਾਣੇ ਜਿਹੜੇ ਸਮੇਂ ਦੇ ਆਪਣੇ ਬਜ਼ੁਰਗ ਸੀਗੇ, ਉਹ ਬੜੀਆਂ ਪੁਰਾਣੀ ਗੱਲਾਂ ਦੱਸਦੇ ਨੇ ਵੀ ਸਾਡੇ ਵੇਲੇ ਆਹ ਸਿਸਟਮ ਹੁੰਦਾ ਸੀ, ਤੁਹਾਡੇ ਵੇਲੇ ਭਾਈ ਹੁਣ ਆਹ ਸਿਸਟਮ ਆ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਤੁਹਾਡੇ ਮਨ ਦੇ ਵਿੱਚ ਹੋਵੇ ਜੀ ਵੀ ਮੇਰੇ ਦਾਦੇ ਨੇ ਆਹ ਗੱਲ ਦੱਸੀ ਸੀ।
ਸਰ, ਮੇਰੇ ਦਾਦੇ ਦਾ ਮਤਲਬ ਜਿਹੜਾ ਦਾਦਾ ਸੀ, ਉਹ ਮਤਲਬ ਵੈਲੀ ਟਾਈਪ ਸੀ ਜੀ।
ਹਾਂ,
ਫਿਰ ਅਸੀਂ ਉਹਨਾਂ ਦੀਆਂ ਗੱਲਾਂ ਸੁਣਦੇ ਸੀ। ਫਿਰ ਮੈਂ ਆਪਣੇ ਦਾਦੇ ਨੂੰ ਮੈਂ ਕਹਿੰਦੀ ਸੀ ਵੀ ਦਾਦਾ, ਤੂੰ ਵੀ ਵੈਲੀ ਬਣਨਾ ਸੀ, ਗਾਹਾਂ ਸਾਡੇ ਕੋਲ ਰਾਹ ਬਣਾਉਂਦੀ ਆ ਵੀ ਅਸੀਂ ਵੀ ਗੱਡੀਆਂ ਕਰਕੇ ਰੱਖਦੇ ਆ।
ਤੁਸੀਂ ਚਾਹੁੰਦੇ ਹੋ ਕਿ ਮੈਂ ਵਗ ਜਾ ਟਾਈਮ ਨਾਲ?
ਮਤਲਬ ਮੈਂ ਸੋਚਦੀ ਸੀ ਕਿ ਵਧੀਆ ਨਾ ਜੀ ਦੋ ਤਿੰਨ ਰੱਬ ਲਾਉਣ, ਪੂਰੇ ਸ਼ੌਂਕ ਵਿਖਾਈਏ ਵੀ ਸਾਰੇ ਆਉਣ ਜਾਣ ਸਾਡੇ ਘਰੇ ਵੀ, ਜੇ ਕੋਈ ਮਸਲਾ ਹੋਵੇ ਹਨਾ, ਵੀ ਐਂ ਕਹਿਣ ਵੀ ਹਾਂ ਵੀ ਆਜੋ, ਕਬਜ਼ਾ ਲੈਣਾ ਗਾ।
ਹਾਂ, ਉਹ ਮਤਲਬ ਤੁਸੀਂ ਬਦਮਾਸ਼ਨ ਬਣਨਾ ਚਾਹੁੰਦੇ ਹੋ?
ਹਾਂਜੀ।
ਇਹ ਵੀ ਕੋਈ ਵੱਖਰੀ ਸ਼ੌਂਕ ਹੁੰਦਾ ਮਿੱਤਰੋ। ਦੇਖੋ, ਮੁੰਡੇ ਵੀ ਸੁਣੇ ਸੀਗੇ ਵੀ ਚਲੋ ਬਦਮਾਸ਼ ਹੁੰਦੇ ਆ ਕਈ, ਚਲੋ ਲੜਦੇ ਝਗੜਦੇ ਆ, ਤੇ ਚਲੋ ਬਦਮਾਸ਼ੀ ਮੇਰੀ ਗੱਲ ਯਾਦ ਆ ਗਈ। ਜਿਵੇਂ ਹੁਣ ਮੁੰਡੇ ਤੁਸੀਂ ਲੜਦੇ ਦੇਖੇ ਹੋਣਗੇ, ਮੁੰਡੇ ਲੜਦੇ ਆ ਵੀ ਉਹ ਆ ਗਿਆ, ਬਾਲਾ ਮਾਰਿਆ, ਥਾਪੜਾ ਮਾਰਿਆ, ਚਾਪੜਾ ਮਾਰਿਆ ਜੀ। ਤੁਸੀਂ ਕਿੱਦਾਂ ਲੜਾਈ ਕਰੋਗੇ?
ਸਰ, ਫਿਰ ਜਿਹੜਾ ਕੋਈ ਬਾਹਲੀ ਗੁੱਸਾ ਫਿਰ ਉਹਨਾਂ ਤੇ ਕਰ ਹੀ ਲਵਾਂ, ਘੱਟ ਜਾਂਦੇ।
ਹਾਂ, ਨਹੀਂ,
ਨਹੀਂ, ਫਿਰ ਮੈਂ ਆਪਣੇ ਦਾਦੇ ਤੇ ਡੈਡੀ ਨੂੰ ਸੱਦ ਲੂੰਗੀ ਜੀ,
ਇਹੋ ਜਿਹਾ ਬਦਮਾਸ਼ ਚਾਹੀਦਾ ਹੈ।
ਕਿਉਂਕਿ ਹੋਰ ਫਿਰ ਜੀ ਕੁੜੀਆਂ ਦਾ ਦੇਖੋ ਹੁਣ ਸਾਰੇ ਕੁੜੀਆਂ ਤਾਂ ਆਪਦੇ ਦੂਜੇ ਸ਼ੌਂਕ ਨੇ ਜੀ, ਮਤਲਬ ਹੁਣ ਬਿਊਟੀ ਪਾਰਲਰ ਦਾ ਹੋ ਗਿਆ ਜਾਂ ਕੋਈ ਪੜ੍ਹਾਈ ਦਾ, ਫਿਰ ਇਹਨਾਂ ਨੂੰ ਘੱਟ ਹੀ ਖੜਨਗੀਆਂ ਜੀ।
ਬਦਮਾਸ਼ ਤਾਂ ਕੋਈ ਕੋਈ ਬਣਦਾ।
ਹਾਂਜੀ, ਸਹੀ ਗੱਲ।
ਇਹਦਾ ਗੱਲ ਤੁਸੀਂ ਲੜਾਈ ਕਿਵੇਂ? ਜਿਵੇਂ ਤੁਸੀਂ, ਮੈਂ ਪਹਿਲੀ ਗੱਲ ਕਰੀ, ਮੁੰਡੇ ਲੜਦੇ ਆ ਪੂਰਾ ਥੱਪੜ ਥਪੜਾਈ ਹੋ ਗਈ, ਜਿਵੇਂ ਕੁੜੀਆਂ ਕੁੜੀਆਂ ਕਿੱਦਾਂ ਲੜਦੀਆਂ ਨੇ ਫਿਰ?
ਸਰ ਜੀ, ਸਰ, ਕੁੜੀਆਂ ਤਾਂ ਜੀ ਚੰਡਮ ਜੰਡੀ ਹੁੰਦੀਆਂ ਵੱਧ ਜਾਂ ਤੇ ਫਿਰ ਮਤਲਬ ਆਪਦੀ ਪਰਸਨਲ ਗੱਲਾਂ ਮਤਲਬ ਸਾਰੇ ਸਾਹਮਣੇ ਸ਼ੇਅਰ ਕਰ ਦਿੰਦੀਆਂ ਨੇ।
ਹਾਂ। ਹੂੰ
ਤੇ ਪਰ ਜੀ ਜੇ ਮੈਂ ਲੜਨਾ ਹੋਏ ਜੀ, ਤਾਂ ਮੈਂ ਤਾਂ ਕਹਿੰਦੇ ਮੇਰੇ ਕੋਲ ਇੱਕ ਜਾਂ ਤਾਂ ਰਫੜ ਹੋਵੇ ਜਾਂ ਜੀ ਬੰਦੂਕ ਹੋਵੇ।
ਹੂੰ ਅੱਛਾ, ਪਰ ਤੁਸੀਂ ਚਾਹੁੰਦੇ ਵੀ ਤੁਹਾਡੇ ਕੋਲ ਬੰਦੂਕ ਹੋਵੇ।
ਹਾਂਜੀ।
ਜੇ ਤੁਹਾਨੂੰ ਇੱਥੇ ਬੰਦੂਕ ਆਪਾਂ ਲਿਆਉਂਦੀ ਕਰ ਦਈਏ, ਤੁਹਾਨੂੰ ਲੱਗਦਾ ਕੋਈ ਕੁੜੀ ਬਹਿ ਜਾ ਕੋਈ ਟਾਈਮ ਨਾਲ ਜੀ?
ਹਾਂਜੀ, ਕੀ ਪਤਾ ਜੀ।
ਤੁਹਾਨੂੰ ਗੁੱਸਾ ਕਰ
ਨਾ ਸਰ, ਤੇ ਮੈਂ ਕਰੂੰਗੀ ਜਮਾ ਡਰਦੀ।
ਤੁਸੀਂ ਮਤਲਬ ਖੈਰ ਕਿਹਨਾਂ ਦੇ ਮਾਰਿਆ ਕਿਉਂ ਜ਼ਿਆਦਾ, ਮਤਲਬ ਕਿਹੜੀ ਲੜਾਈ ਚਾਹੁੰਦੇ ਵੀ ਯਾਰ ਐਦਾਂ ਦੀ ਗੱਲ ਹੋ ਜੇ ਮੈਂ ਪਿੱਛੇ ਨਹੀਂ ਹਟਦੀ ਰਹੀ?
ਸਰ, ਮਤਲਬ ਜਿਹੜਾ ਕੋਈ ਗਰਲਸ ਨਾਲ ਡਿਸਰਿਸਪੈਕਟ ਕਰਦਾ ਗਾ, ਮਤਲਬ ਉਹਨਾਂ ਨੂੰ ਸਹੀ ਨਹੀਂ ਬੁਲਾਉਂਦਾ ਤੇ ਜਾਂ ਮਤਲਬ ਕੋਈ ਐਵੇਂ ਬਦਤਮੀਜ਼ੀ ਕਰਦਾ ਕੁੜੀਆਂ ਨਾਲ ਹਨਾ, ਉਹਨਾਂ ਨੂੰ।
ਹੂੰ ਹੂੰ ਸੋ ਕਿਆ ਬਾਤ ਹੈ। ਸੋ ਇੱਕ ਗੱਲਾਂ ਦੇ ਵਿੱਚ ਗੱਲਾਂ ਕਿਹਦੇ ਵਿੱਚ ਚੰਗਾ ਕੁੜੀ ਜਿਹੜਾ ਸੁਨੇਹਾ ਜ਼ਰੂਰ ਤੇ ਮਿੱਤਰੋ ਵੀ ਅਸੀਂ ਬਦਮਾਸ਼ੀ ਦਾ ਇੱਕ ਹਾਸੇ ਦੇ ਰੂਪ ਚ ਗੱਲ ਲੈਂਗੇ, ਪਰ ਇਹ ਵੀ ਕੁੜੀ ਕਹਿੰਦੀ ਮੈਂ ਉਹਨਾਂ ਲਈ ਜ਼ਰੂਰ ਆਵਾਜ਼ ਉਠਾਉਣੀ ਜਿਹੜੇ ਇਸ ਚੀਜ਼ ਨੂੰ ਨਹੀਂ ਕਰਦੇ।
ਹਾਂਜੀ।
ਪਰ ਕੀ ਹੁੰਦੀ ਹੈ ਨਾ, ਪਸ਼ੂ ਰੱਖੇ ਹੋਏ ਕਿ ਡੰਗਰ ਪਸ਼ੂ ਜੀ ਉਹਨਾਂ ਦੇ ਨਾਮ ਰੱਖੇ ਹੋਏ ਨੇ?
ਹਾਂਜੀ। ਹਾਂਜੀ, ਵਾਧੂ। ਨਾ, ਉਹਨਾਂ ਨੇ।
ਫਿਰ ਨਿਸ਼ਾਨੀ ਕੀ ਹੈ ਡੰਗਰ ਪਸ਼ੂ ਦੀ? ਕੀ ਨਿਸ਼ਾਨੀ ਹੈ ਜੀ?
ਸਰ, ਇੱਕ ਤਾਂ ਜੀ ਮੱਝ ਸੂਣ ਵਾਲੀ ਆ।
ਪੁੱਛੋ ਦੀ ਇਹ ਨਿਸ਼ਾਨੀ ਹੈ ਜੀ।
ਇੱਕ ਤਾਂ ਦੁੱਧ ਦਿੰਦੀ ਆ ਜੀ।
ਇੱਕ ਦੁੱਧ ਦਿੰਦੀ ਹੈ ਜੀ।
ਤੇ ਦੋ ਕੱਟੀਆਂ ਜੀ।
ਉਹ ਦੋ ਕੱਟੀਆਂ ਕਿਹਦੀਆਂ ਨੇ ਫਿਰ ਜੀ?
ਉਹ ਉਹਨਾਂ ਦੀ।
ਉਹਨਾਂ ਦੀ ਮਤਲਬ ਜਿਹੜੀ ਪਹਿਲੀ ਕੱਟੀ।
ਰੌਲਾ ਲੈਣ ਲੱਗੀ ਰਹਿੰਦਾ ਮੇਲਾ।
ਅੱਛਾ, ਉਹਨਾਂ ਦਾ ਮੇਲਾ ਲੱਗਿਆ ਰਹਿੰਦਾ ਜੀ। ਕਿੰਨੇ ਡੰਗਰ ਪਸ਼ੂ ਟੋਟਲੀ ਜੀ?
ਸਰ, ਦੋ ਕੱਟੀਆਂ, ਇੱਕ ਕੱਟਾ ਜੀ, ਦੋ ਮੱਝਾਂ, ਇੱਕ ਸੂਣ ਵਾਲੀ ਆ ਤੇ ਇੱਕ ਦੁੱਧ ਦਿੰਦੀ ਹੈ ਜੀ।
ਹੂੰ ਹੂੰ ਹੂੰ
ਤੇ ਬਸ।
ਬਸ ਜੀ। ਦੁੱਧ ਪਾਉਣੇ ਡੈਰੀ ਤੇ ਜੀ?
ਨਹੀਂ ਸਰ, ਪਾਉਂਦੇ ਨਹੀਂ, ਘਿਓ ਇਕੱਠਾ ਨਹੀਂ ਕਰਦੇ। ਮੰਮੀ ਵੀ ਪਾਉਂਦਾ।
ਅੱਛਾ, ਆਪ ਹੀ ਖਾਂਦੇ ਹੋ।
ਹਾਂਜੀ।
ਮਾੜੀ ਨੀਤ ਹੈ,
ਨਾ ਜੀ, ਜੇ ਤੁਸੀਂ ਕਹਿਣਾ ਫੜਾ ਦਾਂਗੇ ਤੁਹਾਨੂੰ ਵੀ।
ਚੰਗੀ ਨੀਤ ਹੈ। ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਭੈਣ ਸੋ ਬਹੁਤ ਸੋਹਣੀ ਗੱਲ ਆ, ਤਾੜੀਆਂ ਲਾਓ।
ਪੂਰੀ।
Thank you.
ਹਾਂ ਹਾਂ ਹਾਂ। ਕਿੰਜ ਕੀਮਤ ਕਰਾਂ ਮੈਂ ਅਦਾ, ਮੈਂ ਤੇਰੇ ਪਿਆਰ ਦੀ ਖੁਦਾ। ਕਾਬਿਲ ਨਹੀਂ ਸੀ ਮੈਂ ਜੋ ਤੂੰ ਦਿੱਤਾ ਦਿਲ ਬਣਾ। ਕੀਮਤ ਕਰਾਂ ਅਦਾ, ਮੈਂ ਤੇਰੇ ਪਿਆਰ ਦੀ ਖੁਦਾ। ਖੁਦ ਹੋ ਕੇ ਬਾਦਸ਼ਾਹ ਤੋਂ, ਹਾਂ ਹਾਂ, ਮੇਰੇ ਲਈ ਦੀਨ ਬਣਿਆ, ਮੈਨੂੰ ਉੱਚਾ ਕਰਨ ਲੱਗੇ ਸਿਰ ਤੇਰਾ ਹੈ ਨਿਮਿਆ। ਖੁਦ ਹੋ ਕੇ ਬਾਦਸ਼ਾਹ ਤੋਂ ਮੇਰੇ ਲਈ ਦੀਨ ਬਣਿਆ, ਮੈਨੂੰ ਉੱਚਾ ਕਰਨ ਲੱਗੇ ਸਿਰ ਤੇਰਾ ਹੈ ਨਿਮਿਆ। ਲਿਆ ਖੁਦ ਨੂੰ ਤੋਂ ਝੁਕਾ, ਮੈਂ ਤੇਰੇ ਪਿਆਰ ਦੀ ਖੁਦਾ। ਲਿਆ ਖੁਦ ਨੂੰ ਤੋਂ ਝੁਕਾ, ਮੈਂ ਤੇਰੇ ਪਿਆਰ ਦੀ ਖੁਦਾ। ਕਿੰਜ ਕੀਮਤ ਕਰਾਂ ਅਦਾ, ਮੈਂ ਤੇਰੇ ਪਿਆਰ ਦੀ ਖੁਦਾ।
ਕਿਆ ਬਾਤ ਹੈ, ਬਹੁਤ ਰੂਹ ਖੁਸ਼ ਕਰ ਦਿੱਤੀ ਮੈਨੂੰ ਯਾਰ। ਇੰਨਾ ਮੈਨੂੰ ਲੱਗਿਆ ਨਹੀਂ ਸੀ ਯਾਰ, ਮੈਂ ਹੈਰਾਨ ਆ ਵੀ ਮੈਂ ਸੋਚਦਾ ਜਦੋਂ ਮੈਂ ਇੱਥੇ ਐਂਟਰੀ ਲੈਤਾ, ਮੈਨੂੰ ਇਹ ਲੱਗਦਾ ਸੀ ਵੀ ਯਾਰ ਮੈਂ ਇੱਕ ਇੱਥੇ ਕਾਲਜ ਦਾ ਚਲੋ ਸੂਟ ਫੜ ਲਿਆ, ਮੈਨੂੰ ਇਹ ਲੱਗਦਾ ਸੀ ਵੀ ਯਾਰ ਬੱਚੇ ਪਤਾ ਨਹੀਂ ਰਿਸਪੌਂਸ ਦੇਣਗੇ, ਕਿਵੇਂ ਗੱਲ ਕਰਦੇ। ਮੈਂ ਹੈਰਾਨ ਆ ਵੀ ਸਾਰੇ ਬੱਚਿਆਂ ਨੇ, ਜਿਵੇਂ ਆਪਣੇ ਕੋਲੇ ਮਾਈਕਾਂ ਦੀ ਥੋੜ੍ਹੀ ਬਹੁਤੀ ਕਮੀ ਰਹਿ ਗਈ ਸੀਗੀ ਨਾ, ਪਰ ਤੁਸੀਂ ਸਾਰੇ ਨੇ ਇੰਨਾ ਕੁ ਸਹਿਯੋਗ ਦਿੱਤਾ ਕਿ ਬਾਈ ਦੀ ਸੱਚੀ ਵਿੱਚ ਇਹ ਬਾਤ ਸੁਣ ਕੇ ਬਾਈ ਅਸੀਂ ਹੈਰਾਨ ਗਏ। ਜ਼ੋਰਦਾਰ ਤਾੜੀ ਦੇ ਨਾਲ। ਅਸਲ ਨਾਲ ਜਿਹੜੀ ਬਹੁਤ ਸੋਹਣੀ ਵੀਡੀਓ ਸ਼ੂਟ ਹੈ ਮਿੱਤਰੋ ਹੋਈ ਹੈ। ਸੋ ਜੇਕਰ ਤੁਹਾਨੂੰ ਸਾਡੀ ਵੀਡੀਓ ਵੀ ਵਧੀਆ ਲੱਗੇ, ਸਾਨੂੰ ਜ਼ਰੂਰ ਜਿਹੜਾ ਲਾਈਕ ਤੇ ਜਿਹੜਾ ਸ਼ੇਅਰ ਜ਼ਰੂਰ ਕਰੋ ਤੇ Comment ਕਰਕੇ ਦੱਸੋ ਵੀਡੀਓ ਕਿੱਦਾਂ ਲੱਗੀ ਜੀ। ਤੇ ਸਾਡੇ ਜਿਹੜਾ ਤੁਹਾਨੂੰ ਭਾਈ ਸਨੈਪਚੈਟ ਆ ਸਾਹਮਣੇ ਪਈ ਹੈ, ਇਹਨੂੰ ਵੀ ਜ਼ਰੂਰ ਫੋਲੋ ਕਰੋ। ਜਿਹੜਾ ਜ਼ਿਆਦਾਤਰ ਅਸੀਂ ਭਾਈ ਅਪਡੇਟ ਰਹਿੰਦੇ, ਅਸੀਂ ਸਨੈਪਚੈਟ ਤੇ ਰਹਿੰਦੇ ਹਾਂ। ਸਾਡਾ ਇੰਸਟਾਗ੍ਰਾਮ ਪੇਜ ਹੈਗਾ ਜੀ student_mahkama852 ਦਾ ਨਾਂ ਤੇ ਜਿਹੜਾ ਸਾਡਾ ਆਪਣਾ ਇੰਸਟਾਗ੍ਰਾਮ ਪੇਜ ਹੈ। ਚੰਗਾ ਲੱਗਾ ਤਾਂ ਫੋਲੋ ਕਰ ਲਿਓ, ਤੁਹਾਨੂੰ ਵੀ ਬੇਨਤੀ ਹੈ। ਬਹੁਤ ਬਹੁਤ ਸ਼ੁਕਰੀਆ, thank you so much.